ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕ ਵੀਡੀਓ ਬੰਦੀ ਬਣਾ ਬੈਠਾ ਹਾਂ ਜਿੱਥੇ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਹੌਲੀ ਹੌਲੀ ਤੁਹਾਨੂੰ ਦਿਵਾ ਦੂੰਗਾ ਉਸ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਪੱਸ਼ਟ ਦੇਣੀ ਚਾਹੁੰਦਾ ਵੀ ਮੈਂ ਕੋਲਸਰ ਨੂੰ ਪੁੱਛਿਆ ਕਿ ਆਹ ਗੁਰੂ ਘਰ ਵੜ ਕੇ ਕਹਿ ਕੋ ਬਾਬੇ ਵੱਡੇ ਨੂੰ ਮੰਨਦੇ ਹੋ ਆਪਣੇ ਬੱਚੇ ਦੀ ਸੌਂ ਕਰਕੇ ਕਹੋ ਵੀ ਤੁਹਾਡੇ ਨਾਲ ਮੇਰੇ ਕੋਈ ਟਕਰਾਅ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੁੱਗੀ ਹੋਇਆ ਜਾਂ ਮੈਂ ਕੋਈ ਗੋਲੀ ਚਲਾਈ ਹੋਈ ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਇੰਕਾਊਂਟਰ ਕਰਨ ਨੂੰ ਕਿਸੇ ਦਾ ਫੋਨ ਆ ਗਿਆ ਸੀ ਮੈਂ ਉਹ ਪਛਾਦੇ ਪਾਣੀ ਚ ਚਾਹ ਪਾਣੀ ਚਲ ਜਾ ਪਿਓ ਨੇ ਚਲ ਬੰਦੇ ਇਕੱਠੇ ਕਰਕੇ ਇਹਨਾਂ ਉਧਰ ਚਲ ਜਾ ਕੇ ਮੈਂ ਉਥੋਂ ਆਪਣਾ ਸੇਫ ਨਿਕਲ ਗਿਆ ਪਿੱਛੇ ਮੇਰੇ ਕੌਕ ਕੀਤਾ ਮੈਨੂੰ ਬਾਰੰਦ ਦੀ ਕੋਸ਼ਿਸ਼ ਕੀਤੀ ਤੇ ਮੈਂ ਉਥੋਂ ਉਹ ਜਰੂਰ ਕੌਕ ਨਹੀਂ ਹੋਇਆ ਚਲ ਗਿਆ ਨਹੀਂ ਗਿਆ ਬਗ ਨਿਕਲ ਗਿਆ ਨਿਕਲ ਕੇ ਤੇ ਮੈਂ ਆਪ ਦੀ ਸੇਫ ਜਗਾ ਚਲ ਗਿਆ ਇਹਨਾਂ ਮੈਨੂੰ ਨਾ ਦੱਸ ਦਿੱਤਾ ਸੀ ਪੁਲਿਸ ਵਾਲੇ ਨੇ ਕਿ ਤੇਰੇ ਨਾਲ ਰਾਤ ਇੰਤੋਪਰ ਕਰਨਾ ਇੱਕ ਐਮਐਲ ਨੂੰ ਫਰਮਾ ਵਾਸਤੇ 8 10 ਐਸਪੀ 8 10 ਡੀਐਸਪੀ ਐਸਐਚਓ ਪੰਜ 450 ਪਿਸਤੌਲ ਵਾਲਾ ਵਿੱਚ ਹੀ ਵਿਕਰਮ ਪ੍ਰਾਹ ਸਾਡਾ ਭਰਾ ਵੀ ਕੈਂਚਰ ਸ਼ੋਅ ਕਰਕੇ ਨੂੰ ਵੀ ਇਹਨੇ ਦੁਕਾਨ ਲੈਣਾ ਵਾਕਈ ਭੱਜ ਗਿਆ ਉਹਨੂੰ ਚਲਾਤਾ ਜਿਵੇਂ ਉਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਆਪਣੇ ਤੇਰੇ ਭਰਾਵਾਂ ਦੇ ਫੜ ਕੇ ਬੁਖਾਤਾ ਗਿਆ ਤਿੰਨ ਪਿਸਤੌਲ ਫੜੇਗਾ ਤੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਥੌਂਖਾਉ ਅਸੀਂ ਕੋ ਗੋਲੀ ਚਲਾਈਏ ਅਸੀਂ ਤਾਂ ਮਾ ਹੱਥੋਂ ਪਈ ਹੋਏ ਹਾਂ ਕਿਉਂ ਆ ਮੈਂ ਝੂਠ ਬੋਲਦੇ ਹਾਂ ਮੈਂ ਕੋਈ ਸਭ ਤੋਂ ਵੱਧ ਕਦਰ ਕਰਦਾ ਹਾਂ ਪੁਲਸ ਵਾਲਾ ਦੇ ਪਰ ਤੁਸੀਂ ਇਹ ਕੱਟ ਕੱਟ ਯਾਰ ਕਹਤੇ ਆਏ ਹੋ ਇੱਕ ਨਾ ਕਰੋ ਕੋਈ ਫਾਇਦਾ ਮੈਂ ਇੰਨਾ ਕੁਸ਼ਕਾ ਨਾ ਲੋਕਾਂ ਦੇ ਨਾਲ ਤੋਂ ਭੱਜਣਾ ਐਮਐਲਏ ਜਾਗਜੋ ਸੀਐਮ ਨੇ ਜਗੜਾ ਨੂੰ ਬੋਲੀ ਹੋ ਚੁੱਕਾ